ਸਭ ਤੋਂ ਵੱਡੀ ਗੱਲ, ਮੁੱਖ ਮੰਤਰੀ ਸਾਹਿਬ ਦਾ ਸਭ ਤੋਂ ਲਾਜਵਾਬ ਕੰਮ, ਸਰਕਾਰ ਆਪ ਦੀ ਸਰਕਾਰ ਆਪ ਦੇ ਦੁਆਰ ਪਿੰਡੋਂ ਪਿੰਡ ਅਫਸਰ ਜਾ ਚੁੱਕੇ ਨੇ। ਪਿੰਡੋਂ ਪਿੰਡ ਅਫਸਰ ਜਾ ਕੇ ਰਾਸ਼ਨ ਕਾਰਡਾਂ ਦੀ ਬਹਾਲੀ, ਹਰ ਇੱਕ ਸੇਵਾ, ਜਿਹੜੇ ਕਦੇ ਸਰਕਾਰੀ ਦਫ਼ਤਰਾਂ ਦੀ ਖੱਜਲ ਖੁਆਰੀ ਮੁਕਾਉਣ ਲਈ ਪਿੰਡੋਂ ਪਿੰਡ ਅਫਸਰਾਂ ਨੇ ਜਾ ਕੇ ਲੋਕਾਂ ਦੇ ਕਾਰਜ ਕੀਤੇ ਨੇ ਤੇ ਲੋਕ ਇਸ ਚੀਜ਼ ਉੱਤੋਂ ਪੰਜਾਬ ਦੇ ਬੜੇ ਖੁਸ਼ ਨੇ। ਇਹ ਬਹੁਤ ਵੱਡਾ ਇਤਿਹਾਸਕ ਫੈਸਲਾ। ਇਹ ਗੱਲਾਂ ਮੈਨੂੰ ਇੱਥੋਂ ਕਹਿਣੀਆਂ ਸੌਖੀਆਂ ਨੇ, ਪਰ ਇਹਨਾਂ ਦੇ ਜਿਹੜੇ ਪਲਾਨ ਨੇ ਇਹ ਬੜੇ ਲਾਜਵਾਬ ਨੇ। ਰਾਸ਼ਨ, ਘਰ ਘਰ ਰਾਸ਼ਨ ਪਹੁੰਚਾਉਣ ਦੀ ਸਕੀਮ। ਅੱਗੇ ਖੱਜਲ ਖੁਆਰੀ ਹੁੰਦੀ ਸੀ, ਸਹੀ ਰਾਸ਼ਨ ਨਹੀਂ ਚੱਲ ਮਿਲਦਾ ਸੀ। ਪੀਜ਼ਿਆਂ ਦੀ ਡਿਲੀਵਰੀ ਤਾਂ ਆਪਾਂ ਸੁਣੀ ਸੀ, ਮੁੱਖ ਮੰਤਰੀ ਸਾਹਿਬ ਨੇ ਹੋਮ ਡਿਲੀਵਰੀ ਰਾਸ਼ਨ ਦੀ ਕਰਤੀ ਲੋਕਾਂ ਲਈ। ਦਿਹਾੜੀ ਮਾਰਨ ਦੀ ਲੋੜ ਨਹੀਂ, ਸਾਫ਼ ਸੁਥਰਾ ਰਾਸ਼ਨ ਹਰ ਘਰ ਵਿੱਚ ਪੈਕ ਹੋ ਕੇ ਆਊਗਾ ਜੀ। ਸੋ ਇਹ ਇੱਕ ਵਾਰੀ ਸ਼ਾਨਦਾਰ ਤਰੀਕੇ ਨਾਲ ਆਪਾਂ ਸਵਾਗਤ ਕਰੀਏ ਦੋ ਸਾਲਾਂ ਦਾ। ਸਾਡੀ ਇਹ ਖੁਸ਼ਨਸੀਬੀ ਹੈ ਕਿ ਅਸੀਂ ਉਹਨਾਂ ਦੀ ਟੀਮ 'ਚ ਕੰਮ ਕਰਦੇ ਹਾਂ ਤੇ ਜਿਸ ਤਰੀਕੇ ਤਹਿਸੀਲਾਂ ਦੇ ਵਿੱਚ ਕੰਮ ਕਰਨ ਦਾ ਸਿਸਟਮ ਬਦਲਿਆ, ਭ੍ਰਿਸ਼ਟਾਚਾਰ ਨੂੰ ਨੱਥ ਪਈ ਹੈ, ਇਹਦੇ ਲਈ ਇੱਕ ਇਮਾਨਦਾਰ ਤੇ ਸਾਫ਼ ਨੀਤ ਹੋਣੀ ਬਹੁਤ ਲਾਜ਼ਮੀ ਹੈ ਤੇ ਸਾਡੀ ਖੁਸ਼ਨਸੀਬੀ ਹੈ ਕਿ ਪੰਜਾਬ ਦੇ ਹਿੱਸੇ ਇਹੋ ਜਿਹੇ ਇਮਾਨਦਾਰ, ਮਿਹਨਤੀ, ਕ੍ਰਾਂਤੀਕਾਰੀ, ਰੈਵੋਲੂਸ਼ਨਰੀ ਲੀਡਰ ਆਏ ਨੇ, ਮੁੱਖ ਮੰਤਰੀ ਆਏ ਨੇ। ਤੇ ਭਗਤ ਸਿੰਘ ਜੀ ਦਾ ਜਿਹੜਾ ਸੁਪਨਾ ਸੀ ਉਹਨਾਂ ਦਾ ਚੰਗਾ ਸਮਾਜ ਸਿਰਨ ਦਾ ਸਿਰਜਣ ਦਾ, ਬਰਾਬਰੀ ਦਾ ਸਮਾਜ ਸਿਰਜਣ ਦਾ, ਇਹਨੂੰ ਪੂਰਾ ਕਰਨ ਉੱਤੇ ਉਹ ਦਿਨ ਰਾਤ ਮਿਹਨਤ ਕਰ ਰਹੇ ਨੇ। ਟੂਰਿਜ਼ਮ ਵਿਭਾਗ ਨੂੰ ਪੈਰਾਂ ਤੇ ਖੜਾ ਕਰਨ ਦਾ, ਦੁਬਾਰਾ ਗਤੀਸ਼ੀਲ ਕਰਨ ਦਾ, ਪੰਜਾਬ 'ਚ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਮੇਲੇ ਨੇ ਟੂਰਿਜ਼ਮ ਨੂੰ, ਪੰਜਾਬ ਨੂੰ ਦੁਬਾਰਾ ਰੰਗਲਾ ਵਜਾਉਣ ਲਈ ਮੁੜ ਸੁਰਜੀਤ ਕੀਤੇ ਨੇ। ਬਹੁਤ ਸਾਰੇ ਕਾਰਜ ਨੇ ਜਿਹੜੇ ਟੂਰਿਜ਼ਮ ਵਿਭਾਗ ਦੇ ਵਿੱਚ ਵੀ ਕੀਤੇ ਜਾ ਰਹੇ ਨੇ ਤੇ ਮੈਂ ਪੂਰੀ ਟੂਰਿਜ਼ਮ ਵਿਭਾਗ ਦੀ ਟੀਮ ਨੂੰ ਅੱਜ ਇਸ ਕੰਮ ਲਈ ਮੁਬਾਰਕਾਂ ਦਿੰਦੀ ਹਾਂ। ਸਾਡੇ ਨਾਲ ਜੈ ਕ੍ਰਿਸ਼ਨ ਰੋੜੀ ਸਪੀਕਰ ਸਾਹਿਬ ਵੀ ਸਟੇਜ ਤੇ ਨੇ ਤੇ ਬਾਕੀ ਸਮੁੱਚੀ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ। ਮੈਂ ਇੱਕ ਛੋਟਾ ਜਿਹਾ ਕਿੱਸਾ ਭਗਤ ਸਿੰਘ ਦਾ ਦੋ ਮਿੰਟ ਦੇ ਵਿੱਚ ਸੁਣਾਉਣਾ ਚਾਹੂੰਗੀ ਤੁਹਾਨੂੰ। ਅਸੀਂ ਜਿਹੜੀਆਂ ਗੱਲਾਂ ਨੇ ਉਹ ਅੱਜ ਮੁੱਖ ਮੰਤਰੀ ਸਾਹਿਬ ਦੀਆਂ ਸੁਣਨੀਆਂ ਨੇ ਜੀ। ਜਦੋਂ ਅਸੈਂਬਲੀ ਦੇ ਵਿੱਚ ਬੰਬ ਸੁੱਟਣ ਦਾ ਪਲਾਨ ਬਣਿਆ ਸੀ ਤਾਂ ਚੰਦਰ ਸ਼ੇਖਰ ਆਜ਼ਾਦ ਜੀ ਤਾਂ ਉਹਦੇ ਉਹਨਾਂ ਵਿੱਚ ਜਿਹੜੇ ਕ੍ਰਾਂਤੀਕਾਰੀਆਂ ਨੇ ਜਾਣਾ ਸੀ ਬੰਬ ਸੁੱਟਣ, ਫੋਕਾ ਬੰਬ ਸੁੱਟਣ, ਕਿਉਂਕਿ ਗੋਰਿਆਂ ਦੀ ਸਰਕਾਰ ਬੋਲੀ ਸੀ, ਤੇ ਪਲਾਨ ਕੀਤਾ ਗਿਆ ਕਿ ਅਸੈਂਬਲੀ ਦੇ ਵਿੱਚ ਜਾ ਕੇ ਬੰਬ ਸੁੱਟਣਾ ਹੈ ਤੇ ਭਗਤ ਸਿੰਘ ਦਾ ਉਹਨਾਂ ਚੋਂ ਨਾਮ ਸੀਗਾ। ਤਾਂ ਚੰਦਰ ਸ਼ੇਖਰ ਆਜ਼ਾਦ ਜੀ ਨੇ ਕਿਹਾ ਕਿ ਭਗਤ ਸਿੰਘ ਤੁਸੀਂ ਨਹੀਂ ਜਾਣਾ, ਤੁਹਾਡੀ ਲੋੜ ਹੈ ਹਲੇ, ਤੁਹਾਡੀ ਬਾਹਰ ਜਿਹੜੀ ਮੂਵਮੈਂਟ ਚੱਲ ਰਹੀ ਹੈ ਆਜ਼ਾਦੀ ਦੀ, ਇਹਦੇ 'ਚ ਬਹੁਤ ਜ਼ਰੂਰਤ ਹੈ। ਤਾਂ ਭਗਤ ਸਿੰਘ ਨੇ ਅੱਗੋਂ ਜਵਾਬ ਕੀ ਦਿੱਤਾ ਹੈ ਕਿ ਮੈਂ ਵੀ ਉਹ ਬੰਬ ਜਿਹੜਾ ਫੋਕਾ ਬੰਬ, ਉਹ ਗੋਰਿਆਂ ਦੇ ਕੰਨ ਖੋਲਣੇ ਨੇ, ਉਹਨਾਂ 'ਚ ਮੈਂ ਵੀ ਅੰਦਰ ਜਾਊਂਗਾ।
ਕਿਉਂਕਿ ਜਿਹੜੀ ਮੀਡੀਆ ਅੱਗੇ ਕੋਰਟ ਦੇ ਵਿੱਚ ਗੱਲ ਰੱਖਣੀ ਹੈ, ਉਹਦੇ ਲਈ ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ ਤੇ ਮੇਰਾ ਅੰਦਰ ਜਾਣਾ ਬਹੁਤ ਜ਼ਰੂਰੀ ਹੈ। ਪਤਾ ਸੀ ਗ੍ਰਿਫਤਾਰੀ ਹੋਣੀ ਹੈ, ਪਤਾ ਸੀ ਗੋਰਿਆਂ ਨੇ ਜੇ ਉੱਥੇ ਗ੍ਰਿਫਤਾਰੀ ਹੋ ਗਈ ਤੇ ਉਹ ਤੋਂ ਬਾਅਦ ਉਹਦਾ ਅੰਜਾਮ ਕੀ ਹੈ, ਉਸ ਤੋਂ ਬਾਅਦ ਗੋਰਿਆਂ ਨੇ ਹਸ਼ਰ ਕੀ ਕਰਨਾ। ਪਰ ਉਹ ਦਲੇਰ ਯੋਧਾ ਸੂਰਵੀਰ ਭਗਤ ਸਿੰਘ, ਉਹਨਾਂ ਦੀ ਥਾਂ ਤੇ ਕੋਈ ਹੋਰ ਹੁੰਦਾ ਸ਼ਾਇਦ ਕਹਿ ਦਿੰਦਾ ਮੈਂ ਬਚ ਹੀ ਜਾਵਾਂ ਅੰਦਰ ਜਾਣ ਵਾਲਿਆਂ ਚੋਂ। ਸ਼ਾਇਦ ਕੋਈ ਆਮ ਬੰਦਾ ਹੁੰਦਾ ਤਾਂ ਉਹਨੇ ਕਹਿਣਾ ਸੀ ਵੀ ਮੇਰਾ ਤਾਂ ਕੁਛ ਨਾ ਕੁਛ ਦੁਖਦਾ, ਕਿਸੇ ਹੋਰ ਨੂੰ ਭੇਜ ਦਿਓ। ਉਹਨੂੰ ਮਨਾ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਅੰਦਰ ਆਪ ਗਏ, ਗ੍ਰਿਫਤਾਰੀਆਂ ਦੇਣ ਗਏ, ਫੋਕਾ ਬੰਬ ਆਪ ਸੁੱਟਿਆ, ਮੀਡੀਆ ਅੱਗੇ ਗੱਲ ਆਪ ਰੱਖੀ ਤੇ ਆਖਿਰਕਾਰ ਜਿਹੜਾ ਫਾਂਸੀ ਦਾ ਰੱਸਾ ਚੁੰਮ ਕੇ ਗਲ ਨਾਲ ਲਾਇਆ। ਜਦੋਂ ਜੇਲ੍ਹ ਹੋਈ, ਇਹ ਭਗਤ ਸਿੰਘ ਦਾ ਇੱਕ ਜਜ਼ਬਾ ਸੀ, ਭਗਤ ਸਿੰਘ ਦਾ ਜਨੂੰਨ ਸੀ। ਭਗਤ ਸਿੰਘ ਵਾਂਗੂ ਜਿਹੜਾ ਜਨੂੰਨ ਹੈ ਅੱਜ ਰੱਖਣ ਦੀ ਲੋੜ ਹੈ। ਉਹਨਾਂ ਨੇ ਦੇਸ਼ ਲਈ ਕੁਛ ਕੀਤਾ, ਦੇਸ਼ ਨੂੰ ਆਜ਼ਾਦੀ ਦਿਵਾਉਣਾ ਚਾਹੁੰਦੇ ਸੀ ਤੇ ਅੱਜ ਮੁੱਖ ਮੰਤਰੀ ਸਾਹਿਬ ਉਹ ਭਗਤ ਸਿੰਘ ਦੇ ਸੁਪਨਿਆਂ ਦਾ ਸਮਾਜ ਹੈ ਜਿਹੜਾ ਸਿਰਜਣ ਤੇ ਲੱਗੇ ਹੋਏ ਨੇ। ਉਹ ਚੰਗਾ ਸਮਾਜ ਜਿਸ ਸਮਾਜ 'ਚ ਬਰਾਬਰਤਾ ਹੋਵੇ, ਸਮਾਜ ਤਰੱਕੀ ਵੱਲ ਹੋਵੇ, ਸਿਹਤਮੰਦ ਤੇ ਪੜ੍ਹਿਆ ਲਿਖਿਆ ਸਮਾਜ ਹੋਵੇ। ਤੇ ਮੇਰੀ ਬੇਨਤੀ ਹੈ ਪੰਜਾਬੀਆਂ ਅੱਗੇ ਕਿ ਬਾਨਵੇਂ ਸੀਟਾਂ ਦੇ ਕੇ ਤੁਸੀਂ ਮੁੱਖ ਮੰਤਰੀ ਸਾਹਿਬ ਦਾ ਮਾਣ ਵਧਾਇਆ, ਮੋਢੇ ਨਾਲ ਮੋਢਾ ਲਾ ਕੇ ਰੱਖਣਾ। ਜੇ ਐਡੀ ਤਕੜੀ ਸਰਕਾਰ ਬਣਾਈ ਹੈ, ਬਾਨਵੇਂ ਸੀਟਾਂ ਦੇ ਕੇ ਤੁਸੀਂ ਸਿਰਫ ਵੋਟਰ ਨਹੀਂ ਹੈਗੇ, ਉਹਨਾਂ ਦੇ ਫੈਨ ਹੋ। ਨਾਇਕ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ 'ਚ ਇੱਕ ਹੀਰੋ ਦੀ ਤਰ੍ਹਾਂ ਲਿਆ ਜਾਂਦਾ ਤੇ ਜਿਸ ਤਰੀਕੇ ਕੰਮ ਕਰ ਰਹੇ ਨੇ ਦੋ ਸਾਲਾਂ ਦੇ ਵਿੱਚ, ਇਹ ਕੰਮ ਜੀ ਕੋਈ ਰਾਜਨੀਤਿਕ ਗੱਲਾਂ ਨਹੀਂ ਕੀਤੀਆਂ, ਦੋ ਸਾਲਾਂ ਦੇ ਵਿੱਚ ਇੰਨੇ ਕੰਮ ਕਰ ਦੇਣੇ ਕੋਈ ਸੌਖੀ ਗੱਲ ਨਹੀਂ ਹੋਈ। ਇਸ ਤਾਂ ਵਿਗੜਿਆ ਹੋਇਆ ਸਿਸਟਮ ਜਿਹੜਾ ਪੁਰਾਣਾ ਸੁਧਾਰ ਰਹੇ ਹਾਂ ਤੇ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਖੜਨਾ, ਹੋਰ ਜਿਹੜੀ ਮਜ਼ਬੂਤੀ ਹੈ ਉਹ ਸਰਕਾਰ ਨੂੰ ਦੇਣੀ ਹੈ। ਅੱਗੇ ਐਮਪੀ ਦੀਆਂ ਚੋਣਾਂ ਆ ਰਹੀਆਂ ਨੇ ਤੇ ਜਿਹੜੇ ਤੇਰਾਂ ਦੇ ਤੇਰਾਂ ਐਮਪੀ ਨੇ ਉਹ ਆਪਣੀ ਸਰਕਾਰ ਦੇ ਜਿੱਤਣੇ ਚਾਹੀਦੇ ਨੇ ਤਾਂ ਕਿ ਹੋਰ ਤਕੜੀ ਹੋ ਕੇ ਜਿਹੜੀ ਸਰਕਾਰ ਹੈ ਉਹ ਕੰਮ ਕਰੇ।